Amritsar ਦੇ ਹਲਕਾ ਅਟਾਰੀ ਤੋਂ ਵਿਧਾਇਕ ਜਸਵਿੰਦਰ ਸਿੰਘ ਰਮਦਾਸ ਨੇ ਅੱਜ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪਿੰਡ ਗੋਸਾਬਾਦ ਵਿਖੇ ਸਕੂਲ ਦੇ ਨਵੇਂ ਕਲਾਸਰੂਮਾਂ ਦਾ ਉਦਘਾਟਨ ਕੀਤਾ। ਜੀ ਹਾਂ, ਦੱਸ ਦਈਏ ਕਿ ਇਸ ਮੌਕੇ ਗੱਲਬਾਤ ਕਰਦੇ ਹੋਏ ਜਸਵਿੰਦਰ ਸਿੰਘ ਰਮਦਾਸ ਨੇ ਕਿਹਾ ਕਿ ਹਲਕਾ ਅਟਾਰੀ ਦੇ ਪਿੰਡ ਗੋਸਾਬਾਦ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਨਵੇਂ ਕਲਾਸਰੂਮ ਅਤੇ ਚਾਰ ਦੀਵਾਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰ ਰਹੇ ਹਨ ਅਤੇ ਵੱਡੀ ਗਿਣਤੀ ਵਿੱਚ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਹਨ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
MLA ਸਾਹਿਬ ਵੇਖੋ ਜੀ, ਗੌਂਸਾਬਾਦ ਦੇ ਵਿੱਚ ਤੇ ਮੈਂ ਕਹੂੰਗਾ ਵੀ ਕਾਫੀ ਵਾਰ ਅੱਗੇ ਵੀ ਆਏ ਆ, ਪਰ ਜਦੋਂ ਵੀ ਆਏ ਆ ਕਿਸੇ ਨਾ ਕਿਸੇ ਉਦਘਾਟਨ ਦੇ ਉੱਤੇ ਆਏ ਆ ਕਿ ਉਹਨਾਂ ਨੇ ਸਾਨੂੰ ਸਰਕਾਰ ਨੇ ਪੈਸਾ ਦਿੱਤਾ ਲਾਇਆ। ਉਹਦੀ ਇੱਕ ਤੇ ਸਕੂਲ ਦੇ ਵਿੱਚ ਵੇਖੋ, ਇਹ ਸਰਕਾਰ ਦਾ ਇੱਕ ਮਕਸਦ ਹੈਗਾ ਵਾ ਵੀ ਕੋਈ ਵੀ ਆਪਾਂ ਸਕੂਲ ਨੂੰ ਗ੍ਰਾਂਟ ਦਿੰਦੇ ਆ, ਉਦਘਾਟਨ ਦਾ ਇੱਕ ਹੁੰਦਾ ਕਿ ਉਦਘਾਟਨ ਕਰਾਂਗੇ ਕਿ ਪਤਾ ਲੱਗੂਗਾ ਕਿ ਜਿਹੜੇ ਅਸੀਂ ਪੈਸਾ ਸਰਕਾਰ ਨੇ ਸਕੂਲਾਂ ਦੇ ਵਿੱਚ ਦਿੱਤਾ ਹੈ ਵੀ ਉਹ ਸਹੀ ਜਗ੍ਹਾ 'ਤੇ ਲੱਗ ਗਿਆ ਕਿ ਲੱਗਾ ਹੈ। ਦੋ ਇਹਦੇ ਨਾਲ ਮਕਸਦ ਪੂਰੇ ਹੋ ਜਾਂਦੇ ਆ, ਉਦਘਾਟਨ ਵੀ ਹੋ ਜਾਂਦਾ। ਕਿ ਪਹਿਲੋਂ ਪਹਿਲੋਂ ਇਸ ਤਰ੍ਹਾਂ ਹੁੰਦਾ ਰਿਹਾ ਵੀ ਸਰਕਾਰਾਂ ਕੀ ਕਰਦੀਆਂ ਸੀਗੀਆਂ ਕਿ ਉਦਘਾਟਨ ਕਰ ਦਿੰਦੀਆਂ ਹੁੰਦੀਆਂ, ਪੱਥਰ ਲੱਗ ਜਾਂਦੇ ਹੁੰਦੇ ਸੀਗੇ ਤੇ ਪੱਥਰ ਉਸ ਤਰ੍ਹਾਂ ਹੀ ਲੱਗੇ ਪਏ ਹੁੰਦੇ ਸੀ, ਉਹ ਕੋਈ ਨਾ ਕੋਈ ਤੋੜ ਜਾਂਦਾ ਹੁੰਦਾ ਤੇ ਕਿਸੇ ਗਰੀਬ ਤੇ ਪਰਚਾ ਆ ਜਾਂਦਾ ਤੇ ਸਾਡਾ ਉਹਨਾਂ ਨੇ ਨੀਂਹ ਪੱਥਰ ਤੋੜਦਾ, ਕਿਉਂਕਿ ਜਦੋਂ ਨੀਂਹ ਦਾ ਨੀਂਹ ਪੱਥਰ ਹੀ ਰਹਿ ਜਾਂਦਾ ਸੀ, ਨੀਂਹ ਇਕੱਲੀ ਰਹਿ ਜਾਂਦੀ ਸੀ ਤੇ ਉਹ ਟੁੱਟਣੀ ਸੀ। ਇਹਨਾਂ ਦਾ ਹੁਣ ਇਹ ਸਰਕਾਰ ਦਾ ਤੇ ਮਕਸਦ ਹੈ ਵੀ ਇਹ ਪੈਸਾ ਦਿੰਦੇ ਆ, ਪੈਸਾ ਲੱਗਦਾ ਏ, ਉਹ ਤੋਂ ਬਾਅਦ ਆ ਕੇ ਉਦਘਾਟਨ ਕਰਨ ਡਏ ਆ। ਤੇ ਇਸ ਤੇ ਵੀ ਜਿਹੜੀਆਂ ਦੂਜੀਆਂ ਸਰਕਾਰਾਂ ਬੜੀਆਂ ਚੀਕਾਂ ਮਾਰਦੀਆਂ ਵੀ ਕਿਉਂ ਉਦਘਾਟਨ ਕਰੀ ਜਾਂਦੇ ਜੇ, ਕਿਉਂ ਦਾ ਮਤਲਬ ਵੀ ਉਹਨਾਂ ਨੇ ਪੈਸਾ ਦਿੱਤਾ ਸਰਕਾਰ ਨੇ, ਫਿਰ ਕਾਰਨ ਕਿ 22 ਤੋਂ ਸਰਕਾਰ ਬਣੀ ਹੈ ਤੇ 22 ਤੋਂ ਜਿਹੜੇ ਬਾਅਦ ਇਹਨਾਂ ਨੇ ਪੈਸਾ ਦਿੱਤਾ ਆ, ਜਿਹੜਾ ਪੈਸਾ 22 ਦੀ ਸਰਕਾਰ ਤੋਂ ਅੱਜ ਤੱਕ 25 ਤੱਕ ਲੱਗਾ ਆ ਉਹਦਾ ਹੀ ਉਦਘਾਟਨ ਕੀਤਾ ਹੈ। ਜਿਹੜਾ ਕੋਈ ਪਹਿਲੋਂ ਲੱਗਾ, ਕੀ ਲੱਗਾ ਕੀ ਨਹੀਂ ਲੱਗਾ, ਕਿਸੇ ਕਿਸੇ ਚੀਜ਼ ਦਾ ਉਦਘਾਟਨ ਨਹੀਂ ਕੀਤਾ। ਸਿਰਫ ਉਹ ਦੂਜੀਆਂ ਸਰਕਾਰਾਂ ਚੀਕਾਂ ਮਾਰੀ ਜਾਂਦੀਆਂ ਵੀ ਜੇ ਇੰਨੇ ਇਹਨਾਂ ਦਾ ਉਦਘਾਟਨ ਕਰਤੇ ਤੇ ਪਬਲਿਕ ਦੇ ਵਿੱਚ ਸ਼ੋਅ ਹੋ ਜਾਣਾ ਕਿ ਸਰਕਾਰ ਨੇ ਸਿੱਖਿਆ ਅਭਿਆਨ ਵਾਸਤੇ ਸਕੂਲਾਂ ਵਾਸਤੇ ਇੰਨਾ ਕੁਛ ਕਰ ਦਿੱਤਾ, ਚਾਰ ਦੀਵਾਰੀਆਂ ਕਰਾਤੀਆਂ, ਬਿਲਡਿੰਗਾਂ ਬਣਾਤੀਆਂ, ਅੰਦਰ ਬੱਚਿਆਂ ਦੇ ਵਾਸਤੇ ਪ੍ਰੋਜੈਕਟ ਲਾਤੇ ਪੜ੍ਹਨ ਵਾਸਤੇ। ਤੇ ਸਾਡਾ ਤੇ ਅਸੀਂ ਤੇ ਵੈਸੇ ਵੀ ਉਹਨਾਂ ਦਾ ਹੁਣ ਵੀ ਧੰਨਵਾਦ ਕਰਨਾ ਚਾਹੁੰਦੇ, ਹੋਰ ਵੀ ਹੁਣ ਫਿਰ ਅੱਗੇ ਵੀ ਅਸੀਂ ਕਰਾਂਗੇ ਕਿ ਸਾਡੀ ਜਿਹੜੀ ਇਹ ਸੜਕ ਹੈ ਉਹਨਾਂ ਨੇ ਬਣਾਈ ਹੈ।
ਇਹ ਬੜੀ ਪੁਰਾਣੀ ਮੁੱਦਾ ਸੀ, ਬੜਾ ਪੁਰਾਣਾ, ਇੱਥੇ ਰਾਜਨੀਤੀ ਕੀਤੀ ਜਾਂਦੀ ਸੀ।
ਬੜਾ ਜ਼ਿਆਦਾ ਜੀ, ਬੜਾ ਤਗੜਾ ਉਹਨਾਂ ਨੇ ਇਹ ਗੌਂਸਾਬਾਦ ਦੀ ਸੜਕ ਨੂੰ ਪੂਰੇ ਅਟਾਰੀ ਦੇ ਜਿੰਨੇ ਵੀ ਪਿੰਡ ਆ, ਮੇਰਾ ਖਿਆਲ 128 30 ਪਿੰਡ ਬਣਦੇ ਆ, ਜਿਨ੍ਹਾਂ ਦੇ ਵਿੱਚੋਂ ਗੌਂਸਾਬਾਦ ਪਿੰਡ ਨੂੰ ਇੱਕ ਪਹਿਲ ਦੇ ਕੇ ਉਹਨਾਂ ਨੇ ਤੇ ਇਹ ਜ਼ੋਰ ਲਾ ਕੇ ਸੜਕ ਬਣਾਈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ ਤੇ ਅਸੀਂ ਹੁਣ ਵੀ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹ ਅੱਜ ਦਾ ਜਿਹੜਾ ਉਦਘਾਟਨ ਇਹਦੇ ਸਕੂਲ ਦਾ ਸਾਡਾ, ਅਸੀਂ ਕਿਸੇ ਦਿਨ ਸੜਕ ਦਾ ਤੁਸੀਂ ਆਓ, ਅਸੀਂ ਸਾਰੇ ਸਾਡੇ ਪਿੰਡ ਨੂੰ ਬੜਾ ਚਾਅ, ਅਸੀਂ ਤੁਹਾਡਾ ਸਨਮਾਨਿਤ ਕਰਨਾ ਤੇ ਸਾਡਾ ਉਹ ਬਣਦਾ।
ਠੀਕ।